8 ਮਈ 1972 ਨੂੰ ਜੰਡੂ ਸਿੰਘੇ ਦੇ ਆਲੇ ਦੁਆਲੇ ਪਿੰਡਾਂ ਦੀ ਬਿਜਲੀ ਬੰਦ ਹੋਈ ਹੋਈ ਸੀ, ਪਰ ਗੁਰਦੁਆਰਾ ਸਾਹਿਬ ਦੀਆਂ ਦੋ ਬੱਤੀਆਂ, ਇੱਕ ਨਿਸ਼ਾਨ ਸਾਹਿਬ ਵਾਲੀ ਤੇ ਗੁਰੂ ਗ੍ਰੰਥ ਸਾਹਿਬ ਪਾਲਕੀ ਵਾਲੀ ਜਗ ਰਹੀਆਂ ਸਨ। ਸਪੀਕਰ ਵੀ ਚਾਲੂ ਸੀ। ਮੌਕੇ 'ਤੇ ਜਥੇਦਾਰ ਸਵਰਨ ਸਿੰਘ ਨੇ ਸਪੀਕਰ ਰਾਹੀਂ ਨਗਰ ਨਿਵਾਸੀਆਂ ਨੂੰ ਕਿ ਇੱਥੇ ਗੁਰੂ ਮਹਾਰਾਜ ਹਾਜ਼ਰ ਨਾਜ਼ਰ ਹਨ, ਕਿਉਂਕਿ ਬਿਜਲੀ ਇਲਾਕੇ ਦੀ ਬੰਦ ਹੈ, ਕੇਵਲ ਗੁਰਦੁਆਰਾ ਸਾਹਿਬ ਦੀ ਜਗ ਰਹੀ ਹੈ। ਇਹ ਸੁਣ ਕੇ ਸਾਰੇ ਨਗਰ ਦੇ ਕੌਤਕ ਗੁਰਦੁਆਰੇ ਸਾਹਿਬ ਆ ਕੇ ਦੇਖਿਆ ਤਾਂ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਗੂੰਜ ਆਉਣ ਲੱਗੀ। ਬਿਜਲੀ ਮਹਿਕਮੇ ਦੇ ਕਰਮਚਾਰੀ ਪੁੱਜੇ। ਉਹਨਾਂ ਆ ਕੇ ਬਾਹਰਲੇ ਪਾਸੇ ਤੋਂ ਅਰਥ ਦੇ ਪੂਰਾ ਕਨੈਕਸ਼ਨ ਕੱਟ ਦਿੱਤਾ, ਪਰ ਬਿਜਲੀ ਉਸੇ ਤਰ੍ਹਾਂ ਹੀ ਜਗਮਗਾਉਂਦੀ ਰਹੀ ਤੇ ਸਾਰਾ ਨਗਰ ਇਹ ਕੌਤਕ ਦੇਖ ਕੇ ਅਚੰਭਵ ਹੋਇਆ। ਸਾਰੇ ਵਾਹਿਗੁਰੂ ਦਾ ਜਾਪ ਕਰਨ ਲੱਗੇ। ਬਿਜਲੀ ਅੱਧਾ ਘੰਟਾ ਕਨੈਕਸ਼ਨ ਕੱਟਣ 'ਤੇ ਵੀ ਜਗਦੀ ਰਹੀ। ਦੀਵਾਨ ਚੰਦ ਲਾਈਨਮੈਨ ਨੇ ਕਿਹਾ ਕਿ ਇਹ ਤਾਂ ਪਰਮਾਤਮਾ ਦੀ ਖੇਡ ਹੈ, ਬਿਜਲੀ ਤਾਰ ਕੱਟਣ ਦੇ ਬਾਵਜੂਦ ਜਗ ਰਹੀ ਹੈ। ਪੰਜ ਗੁਰਦੁਆਰੇ ਦੇ ਜਿਹੜੇ ਪਾਸੇ ਵੱਲ ਮੁਸਲਮਾਨ ਵੀਰਾਂ ਦੀ ਵਸੋਂ ਸੀ, ਜਦੋਂ ਕਿਧਰੇ ਉਹ ਆਪਣੇ ਘਰਾਂ ਵਿੱਚ ਮਾਸ ਬਣਾਉਂਦੇ ਸਨ ਤਾਂ ਉਹਨਾਂ ਨੂੰ ਸਾਰੀ ਸਾਰੀ ਰਾਤ ਸੌਣਾ ਨਹੀਂ ਸੀ ਮਿਲਦਾ। ਕਈ ਵਾਰ ਉੱਚੀ ਉੱਚੀ ਰੌਲਾ ਪਾਉਂਦੇ ਕਿ ਸਾਨੂੰ ਸਿੰਘ ਤਲਵਾਰਾਂ ਬਾਠੇ ਲੈ ਕੇ ਮਾਰਦੇ ਹਨ। ਇਹ ਕੌਤਕ ਕਈ ਵਾਰ ਹੋਇਆ। ਇੱਕ ਦੋ ਘਰ ਤਾਂ ਆਪਣੇ ਮਕਾਨ ਗੁਰਦੁਆਰੇ ਦੀ ਕਮੇਟੀ ਨੂੰ ਸਸਤੇ ਭਾਅ ਦੇ ਗਏ ਅਤੇ ਬਹੁਤੇ ਮੁਸਲਮਾਨ ਵੀਰਾਂ ਨੇ ਆਪਣੀਆਂ ਹਵੇਲੀਆਂ ਵਿੱਚ ਜਾ ਕੇ ਰਿਹਾਇਸ਼ ਕਰ ਲਈ। ਇਸ ਤਰ੍ਹਾਂ ਹੀ ਨਾਲ ਲੱਗਦਾ ਮਕਾਨ ਬਾਬਾ ਬਤਨ ਸਿੰਘ ਵਰਿਆਮ ਦਾ ਘਰ ਸੀ, ਜਿਸ ਦੇ ਸੁਪੁੱਤਰ ਮੇਜਰ ਡਾਕਟਰ ਸਰਦਾਰ ਪ੍ਰੀਤਮ ਸਿੰਘ ਜੀ ਕਹਿੰਦੇ ਹੁੰਦੇ ਸਨ ਕਿ ਨਾਲ ਲੱਗਦੀ ਕੋਠ ਵਿੱਚ ਅਸੀਂ ਸੌਂ ਨਹੀਂ ਸਕਦੇ। ਕਈ ਵਾਰ ਨਿਰਾਲੇ ਹੀ ਕੌਤਕ ਅਸੀਂ ਦੇਖੇ ਹਨ। ਉਹਨਾਂ ਗੁਰਦੁਆਰਾ ਸਾਹਿਬ ਦੀ ਸੇਵਾ ਵੀ ਬੜੀ ਕੀਤੀ। ਅੰਤ ਉਹਨਾਂ ਦੇ ਬੱਚੇ ਆਪਣਾ ਮਕਾਨ ਗੁਰਦੁਆਰਾ ਸਾਹਿਬ ਕਮੇਟੀ ਪਾਸ ਵੇਚ ਗਏ। ਛੇ ਮਾਸਟਰ ਤਾਰਾ ਸਿੰਘ ਨਗਰ ਦੇ ਵਾਸੀ ਸਰਦਾਰ ਹਰਭਜਨ ਸਿੰਘ, ਹਰਬੰਸ ਕੌਰ ਤੇ ਸੁਪੁੱਤਰੀ ਆਪਣੀ ਮਾਤਾ ਪਿਤਾ ਨਾਲ ਗੁਰਦੁਆਰੇ ਸ਼ਹੀਦਾਂ ਜੰਡੂ ਸਿੰਘਾ ਦੇ ਦਰਸ਼ਨ ਦੀਦਾਰ ਕਰਨ ਲਈ ਆਇਆ ਕਰਦੀ ਸੀ। ਜਦੋਂ ਬੱਚੀ 16 17 ਸਾਲ ਦੀ ਹੋ ਗਈ ਤਾਂ ਪਤਾ ਨਹੀਂ ਕਿਸੇ ਉਸ ਬੱਚੀ ਨੂੰ ਕੀ ਕਰ ਦਿੱਤਾ ਜਾਂ ਕੋਈ ਉਸ ਬੱਚੀ ਨੂੰ ਸਰੀਰਕ ਬਿਮਾਰੀ ਲੱਗ ਗਈ ਕਿ ਉਸ ਦੇ ਸਰੀਰ ਵਿੱਚ ਸੂਈਆਂ ਚੁੱਭਣ ਲੱਗ ਪਈਆਂ, ਜਿਸ ਨਾਲ ਉਸ ਬੱਚੀ ਨੂੰ ਬਹੁਤ ਕਸ਼ਟ ਹੋਣ ਲੱਗ ਪਿਆ। ਡਾਕਟਰ ਨੇ ਉਸ ਦੀ ਸਕੈਨ ਕਰਕੇ ਸੂਈਆਂ ਕੱਢਣ ਦਾ ਜਦੋਂ ਉਪਰਾਲਾ ਕਰਦੇ ਤਾਂ ਉਹ ਸੂਈਆਂ ਅੱਗੇ ਤੁਰ ਜਾਂਦੀਆਂ। ਜਦੋਂ ਡਾਕਟਰ ਵਿਚਾਰੇ ਬੇਵੱਸ ਹੋ ਗਏ ਤਾਂ ਉਹ ਬੱਚੀ ਨੇ ਆਪਣੇ ਮਾਤਾ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਮੇਰਾ ਇਲਾਜ ਬਹੁਤ ਕਰਾਇਆ ਹੈ, ਪਰ ਮੇਰਾ ਕਸ਼ਟ ਦਿਨੋਂ ਦਿਨ ਵੱਧ ਰਿਹਾ ਹੈ, ਮੈਂ ਬੜੀ ਦੁਖੀ ਹਾਂ, ਮੈਨੂੰ ਗੁਰਦੁਆਰਾ ਸ਼ਹੀਦਾਂ ਪਾਤਸ਼ਾਹੀ ਛੇਵੀਂ ਵਿਖੇ ਲੈ ਚਲੋ, ਮੈਨੂੰ ਉੱਥੇ ਹੀ ਆਰਾਮ ਆਉਣਾ ਹੈ। ਇਸ ਜਵਾਨ ਬੱਚੀ ਨੂੰ ਇੱਕ ਰਾਤ ਤੜਫਦੀ ਵਿਲਕਦੀ ਨੂੰ ਕਾਰ ਰਾਹੀਂ ਲਗਭਗ 11 ਵਜੇ ਲੈ ਕੇ ਇੱਥੇ ਪੁੱਜੇ। ਆਉਂਦੀ ਹੀ ਮਹਾਰਾਜ ਦੇ ਦਰ 'ਤੇ ਡਿੱਗ ਪਈ।
ਗੁਰਦੁਆਰਾ ਸਾਹਿਬ ਦਾ ਦਰਵਾਜ਼ਾ ਖੋਲ੍ਹਿਆ ਗਿਆ। ਭਾਈ ਸਾਹਿਬ ਨੇ ਬੀਬੀ ਦੀ ਤੰਦਰੁਸਤੀ ਲਈ ਅਰਦਾਸ ਕਰਨ ਉਪਰੰਤ ਬੀਬੀ ਨੂੰ ਉਲਟੀਆਂ ਆਈਆਂ, ਜਿਸ ਰਾਹੀਂ ਉਹ ਬਰੀਕ ਬਰੀਕ ਸੂਈਆਂ ਦਾ ਗੁੱਛਾ ਬਾਹਰ ਨਿਕਲਿਆ। ਬੱਚੀ ਦੇ ਸਾਰੇ ਦੁੱਖ ਰੋਗ ਦੂਰ ਹੋ ਗਏ। ਉਸ ਦਿਨ ਤੋਂ ਉਹ ਬੀਬੀ ਬਿਲਕੁਲ ਠੀਕ ਠਾਕ ਆਪਣੇ ਘਰ ਪਰਿਵਾਰ ਵਿੱਚ ਵੱਸਦੀ ਹੈ। ਗਾਹੇ ਬਗਾਹੇ ਆ ਕੇ ਦਰਸ਼ਨ ਕਰ ਜਾਂਦੀ ਹੈ। ਪੱਟੀ ਦਾਦੂ ਦੇ ਰਹਿਣ ਵਾਲਾ ਗੁਰਦੁਆਰਾ ਸ਼ਹੀਦ ਜੰਡੂ ਸਿੰਘਾ ਦੇ ਨਾਲ ਲੱਗਦੇ ਮੁਹੱਲੇ ਲੁਹਾਰਾਂ ਵਾਲੀ ਗਲੀ ਮਹਿੰਦਰ ਸਿੰਘ ਟੀਵੀ ਮਕੈਨਿਕ ਦੇ ਘਰ ਰਾਤ ਨੂੰ ਕਿਸੇ ਕਾਰਜ ਲਈ ਆਇਆ ਹੋਇਆ ਸੀ। ਜਦੋਂ ਵਾਪਸ ਆਪਣੇ ਘਰ ਨੂੰ ਪਰਤ ਰਿਹਾ ਸੀ ਤਾਂ ਗੁਰਦੁਆਰਾ ਸਾਹਿਬ ਅੰਦਰ ਝਾਤ ਮਾਰੀ ਤਾਂ ਬੇਅੰਤ ਸਿੰਘ ਘੋੜਿਆਂ ਸਮੇਤ ਦਰਸ਼ਨ ਕਰਕੇ ਤਬਕ ਉੱਠਿਆ ਤੇ ਦੌੜ ਕੇ ਆਪਣੇ ਘਰ ਪੁੱਜਾ ਤਾਂ ਸਾਰੀ ਵਿਥਿਆ ਆਪਣੇ ਪਰਿਵਾਰ ਨੂੰ ਸੁਣਾਈ ਤੇ ਕਈ ਦਿਨ ਉਹ ਸਿੰਘ ਡਰ ਨਾਲ ਘਰੋਂ ਬਾਹਰ ਨਹੀਂ ਨਿਕਲਿਆ। ਉਸਨੇ ਉਸ ਦਿਨ ਪ੍ਰਤੱਖ ਸ਼ਹੀਦਾਂ ਸਿੰਘਾਂ ਦੇ ਦਰਸ਼ਨ ਕੀਤੇ, ਜਿਸ ਨਾਲ ਡਰ ਕੇ ਕਈ ਦਿਨ ਚੁੱਪਚਾਪ ਘਰ ਅੰਦਰ ਰਿਹਾ। ਇਹ ਵਿਥਿਆ ਦਸੰਬਰ 1997 ਦੀ ਹੈ, ਜਦੋਂ ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਨਹੀਂ ਸੀ ਲੱਗਾ ਤੇ ਤਿਆਰੀ ਅਧੀਨ ਸੀ, ਭਾਵ ਮਹਾਰਾਜ ਸਿੰਘ ਇੱਥੇ ਹਾਜ਼ਰ ਨਾਜ਼ਰ ਰਹਿੰਦੇ ਹਨ।